ਨਸ਼ੇ ਕਾਰਨ ਨਸ਼ੇੜੀ ਆਪਸ ਵਿੱਚ ਭਿੜੇ, ਸੜਕ ਤੇ ਹੀ ਕੀਤਾ ਹੱਲਾ ਗੁੱਲਾ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੀਤੇ ਕਾਬੂ। ਮੌਕੇ ਦੀਆਂ ਤਸਵੀਰਾਂ। ਬਟਾਲਾ ਦੇ ਕਾਦੀਆਂ ਦੀ ਚੁੰਗੀ ਤੇ ਚਿੱਟੇ ਦਿਨ ਚਿੱਟਾ ਕਰਨ ਵਾਲੇ ਲੋਕ ਆਪਸ ਵਿੱਚ ਭਿੜ ਗਏ ਤੇ ਇੱਕ ਵਿਅਕਤੀ ਦੂਸਰੇ ਵਿਅਕਤੀ ਤੇ ਦੋਸ਼ ਲਗਾ ਰਿਹਾ ਸੀ ਕਿ ਇਹ ਨਸ਼ਾ ਵੇਚਦਾ ਹੈ ਔਰ ਉਹ ਵਿਅਕਤੀ ਕਹਿ ਰਿਹਾ ਸੀ ਕਿ ਮੈਂ ਨਸ਼ਾ ਕਰਦਾ ਹਾਂ, ਵੇਚਦਾ ਨਹੀਂ ਹਾਂ, ਮੈਂ ਪਹਿਲਾਂ ਨਸ਼ਾ ਵੇਚਦਾ ਜ਼ਰੂਰ ਸੀ, ਉਸ ਦੀ ਸਜ਼ਾ ਕੱਟ ਆਇਆ ਹੈ। ਇਸੇ ਗੱਲ ਨੂੰ ਲੈ ਕੇ ਦੋਵਾਂ ਦੀ ਬਹਿਸ ਹੋਈ ਅਤੇ ਥੱਪੜ ਚੱਲੇ ਔਰ ਇਸ ਤੋਂ ਇਲਾਵਾ ਜਿਸ ਵਿਅਕਤੀ ਤੇ ਨਸ਼ਾ ਵੇਚਣ ਦੇ ਦੋਸ਼ ਲੱਗ ਰਹੇ ਸਨ, ਉਸ ਦੇ ਕੁਝ ਸਾਥੀ ਆਏ, ਉਹ ਮੀਡੀਆ ਨੂੰ ਵੇਖਦਿਆਂ ਹੀ ਉਹ ਉਸੇ ਪੈਰੀਂ ਵਾਪਸ ਮੁੜ ਗਏ। ਇਸ ਮੌਕੇ ਜਿਸ ਤੇ ਦੋਸ਼ ਲੱਗ ਰਹੇ ਸਨ, ਉਸ ਵਿਅਕਤੀ ਨੇ ਆਪਣੀ ਜੇਬ ਵਿੱਚੋਂ ਲਾਈਟਰ, ਸਿਲਵਰ ਪੇਪਰ ਅਤੇ ਨਸ਼ਾ ਕੱਢ ਕੇ ਵੀ ਵਿਖਾਇਆ। ਉਸ ਨੇ ਕਿਹਾ ਕਿ ਜੋ ਲੋਕ ਮੇਰੇ ਤੇ ਦੋਸ਼ ਲਗਾ ਰਹੇ ਨੇ, ਉਹ ਖੁਦ ਵੀ ਨਸ਼ਾ ਕਰਦੇ ਨੇ ਔਰ ਇਹਨਾਂ ਨੇ ਮੈਨੂੰ ਕੁਝ ਸਮਾਂ ਪਹਿਲਾਂ ਸਾਡਾ ਆਪਸ ਵਿੱਚ ਝਗੜਾ ਹੋਇਆ ਸੀ, ਜਿਸ ਦਾ ਅੱਜ ਬਦਲਾ ਲੈ ਰਹੇ ਨੇ। ਮੈਂ ਨਸ਼ਾ ਵੇਚਦਾ ਨਹੀਂ, ਕਰਦਾ ਜ਼ਰੂਰ ਹਾਂ। ਇਸ ਚੀਜ਼ ਨੂੰ ਲੈ ਕੇ ਮੌਕੇ ਤੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ, ਜਿਨ੍ਹਾਂ 'ਚ ਕੁਝ ਲੋਕ ਆਖਦੇ ਸਨ ਕਿ ਇਹ ਨਸ਼ਾ ਵੇਚਦਾ ਵੀ ਹੈ ਔਰ ਮੌਕੇ ਤੇ ਆਈ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਸ ਦੇ ਆਟੋ ਦੀ ਤਲਾਸ਼ੀ ਲਈ। ਇਹ S H O civil line Prabhjot Singh ਨੇ ਕਿਹਾ ਕਿ ਸਾਨੂੰ ਕਿਸੇ ਵੱਲੋਂ ਜਾਣਕਾਰੀ ਮਿਲੀ ਸੀ ਕਿ ਕੁਝ ਨਸ਼ੇੜੀ ਨਸ਼ੇ ਨੂੰ ਲੈ ਕੇ ਆਪਸ ਵਿੱਚ ਲੜ ਰਹੇ ਨੇ। ਮੌਕੇ ਤੇ ਆ ਕੇ ਗ੍ਰਿਫਤਾਰ ਕਰ ਲਿਆ ਹੈ, ਉਹਨਾਂ ਕੋਲੋਂ ਲਾਈਟਰ, ਸਿਲਵਰ ਪੇਪਰ ਮਿਲਿਆ ਹੈ। ਬਾਕੀ ਤਫਤੀਸ਼ ਕਰਾਂਗੇ, ਹੋਰ ਵੀ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਆਓ ਭਾਈ, ਇੱਧਰ ਆ, ਸਮਾਨ ਵੇਚਦਾ ਜੇ, ਇੱਧਰ ਆ।
ਓਏ, ਪਰਨਾ ਬੰਨ ਤੈਨੂੰ, ਤੇਰੇ ਭਾਈ ਦਾ ਪਰਨਾ ਬੰਨ ਤੈਨੂੰ, ਪਰਨਾ ਬੰਨ।
ਬਾਹਰ ਪਰਨਾ ਬੰਨ।
ਪਰਨਾ ਬੰਨ ਪਹਿਲਾਂ।
ਬਾਈਕ ਲਾ।
ਇਹਨਾਂ ਖਲੋਇਆ
ਮਾਈਕ ਔਨ ਜੇ।
ਇਹਨਾਂ ਦਾ ਕੀ ਕੀਤਾ ਸੀ?
ਆ ਫੜ, ਚੱਲਣ ਦਾ ਰੈਗੂਲਰ ਮਾਈਕ ਔਨ ਜੇ।
ਇਹ ਕੀ ਆ ਵੀਰ ਜੀ? ਇਹਨਾਂ
ਲਾ ਲਾ ਲਾ।
ਚਿੱਟਾ ਕਿਉਂ ਖੋਇਆ ਮੇਰੇ ਕੋਲ? ਮੈਂ ਫੋਨ ਵਾਲੇ ਨੂੰ ਵੀ ਇੱਥੇ ਸੱਦ ਲੈਣਾ। ਤੁਹਾਡੀ ਰਿਪੋਰਟ ਕੀਤੀ ਆ ਮੈਂ।
ਤੇ ਰਿਪੋਰਟ ਕੀਤੀ ਤੇ ਕੋਈ ਆਇਆ ਕਿਉਂ ਨਹੀਂ?
ਰਿਪੋਰਟ ਕੀਤੀ ਤੁਹਾਡਾ, ਮੈਨੂੰ ਅੱਡੇ ਦਾ ਨਹੀਂ ਪਤਾ। ਇੱਕ ਮਿੰਟ, ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ।
ਦੱਸੋ ਗਾਂ ਕੇ।
ਕਿਹੜੀਆਂ ਸਵਾਰੀਆਂ ਸੀ?
ਅੱਚਲ ਦੀਆਂ ਸਵਾਰੀਆਂ ਨੇ ਮੇਰੇ ਕੋਲ, ਇਹਨਾਂ ਮੈਨੂੰ ਬਾਈਪਾਸ ਤੇ ਡੱਕਿਆ, ਠੀਕ ਹੈ, ਤਿੰਨ ਜਾਣੇ।
ਕਿੰਨੇ ਡੱਕਿਆ? ਤੂੰ ਚਿੱਟਾ ਵੇਚਣ ਡਿਆ ਉੱਥੇ, ਬੰਦੇ ਗਵਾਹ ਆ।
ਚਿੱਟਾ ਕਿਉਂ ਵੇਚਣ ਡਿਆ? ਹਾਂ ਅਜੇ ਫੋਨ ਸੂਰਜ ਨੇ ਲੈ ਲਿਆ, ਸੂਰਜ ਨੇ ਲਿਆ।
ਮੈਂ ਸੂਰਜ ਨੂੰ ਲੈ ਆਉਣਾ ਉੱਥੇ, ਉਹ ਬੰਦੇ ਹੋਣਗੇ। ਸੂਰਜ ਨਹੀਂ ਨਾ ਉੱਥੇ ਤੇਰੇ ਨਾਲ, ਸੂਰਜ ਚਾਹਤ ਜਿਹੜੇ ਤੇਰੇ ਨਾਲ ਹੀਗੇ।
ਕਿਹੜਾ ਸੂਰਜ? ਕਿਹੜਾ? ਮੈਂ ਵੀਰ ਜੀ ਨਹੀਂ ਝੂਠਾ।
ਓਏ ਉਹ ਸਾਲਿਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਬੰਦੇ, ਮੈਂ ਗੰਡੂ ਬੰਦਾ ਨਹੀਂ ਆ।
ਖਲੋ।
ਭੈਣ ਚੋਦਾ ਚੰਗੇ ਭਲੇ ਬੰਦੇ ਪੂਰੀ ਚੁੰਗੀ ਦੇ ਪੁੱਛ ਕੇ ਵੇਖ।
ਮੈਂ ਵੀ ਓਏ ਤੂੰ ਪੈਸੇ ਖੋਏ ਨਹੀਂ ਮੇਰੇ ਕੋਲ?
ਕਿੰਨੇ ਚਿੱਟਾ ਖੋਇਆ ਤੇਰੇ ਕੋ?
ਤੂੰ ਮੈਂ ਨਹੀਂ ਚਿੱਟਾ ਖੋਇਆ।
ਮੈਂ ਹੁਣ ਕਹਿਣਾ ਮੈਂ ਚਿੱਟਾ ਖੋਇਆ ਤੇਰੇ ਕੋ।
ਤੂੰ ਪੈਸੇ ਫੋਨ ਮੇਰੇ ਕੋਲ ਵੀਰ ਜੀ, ਕਿਸੇ ਦਾ ਫੋਨ ਹੀ ਮੇਰੇ ਕੋਲ।
ਇਹਨੂੰ ਤਲਾਸ਼ੀ ਲੈ ਵੀਰ, ਤੂੰ ਤਲਾਸ਼ੀ ਲੈ ਇਹਦੀ, ਤੂੰ ਤਲਾਸ਼ੀ ਲੈ।
ਤੇ ਮੈਂ ਪੀਣਾ ਵਾਂ, ਮੈਂ ਪੀਣਾ ਵਾਂ, ਮੈਂ ਹੁਣ ਵੀ ਪੀ ਕੇ ਆਇਆ, ਮੈਂ ਪੀਣਾ ਵਾਂ ਚਿੱਟਾ, ਮੈਂ ਪੀਣਾ
ਕੀ ਚਿੱਟਾ
ਇਹ ਸ੍ਰੀ ਸਾਹਿਬ ਪਾ ਕੇ ਚਿੱਟਾ
ਵਾਂ।
ਚਿੱਟਾ ਤੂੰ ਵੇਚਦਾ ਵੀ ਆ,
ਪੀਣ ਡਿਆ, ਕੋਈ ਸ਼ਰਮ ਕਰ ਤੂੰ।
ਤੇ ਵੀਰ ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾਂ ਹਸਪਤਾਲ ਦੀਆਂ, ਤੇ ਜਦੋਂ ਹੁਣ ਪਹਿਲਾਂ ਦਾ ਲੱਗਾ ਤੇ ਮੈਂ ਕੀ ਕਰਾਂ?
ਲੈ ਸ੍ਰੀ ਨੇ ਸ੍ਰੀ ਸਾਹਿਬ ਪਾ ਕੇ ਪੀਣਾ ਵਾ। ਨਹੀਂ, ਕੋਈ ਸ਼ਰਮ ਕਰ, ਸ੍ਰੀ ਸਾਹਿਬ ਪਾ ਪੀਣਾ।
ਚਿੱਟਾ ਵੇਚਦਾ ਵੀ ਆ ਸਾਲਿਆ।
ਜਾਂ ਤੇ ਇਹਨੂੰ ਸਰਕਾਰਾਂ ਦੇ ਮੁੰਡਾ ਜਾਂ ਸਿਰ ਮਨਾ ਛੱਡ।
ਨਾ ਕਰ, ਨਾ ਕਰ ਗੋਲਡੀ, ਨਾ ਕਰ ਤੂੰ, ਨਾ ਕਰ ਏਦਾਂ, ਨਾ ਕਰ ਮੇਰਾ ਵੀਰ,
ਨਹੀਂ ਸਿਆ ਸਿਰ ਮਨਾ ਛੱਡ ਆਟਿਆਂ ਨੂੰ।
ਨਾ ਕਰ ਏਦਾਂ, ਨਾ ਕਰ।
ਇਹਨੂੰ ਸਿੱਧਾ ਰੋ ਵੀਰ ਪਹਿਲਾਂ ਕੱਲੇ ਆ ਭੈਣ ਚੋਦ।
ਮੈਂ ਸੁਧਰਿਆ ਹੀ ਆ ਤੈਨੂੰ ਨਹੀਂ ਵੀਰ, ਤੂੰ ਉਧਰ ਮੈਨੂੰ ਇਕੱਲੇ ਨੂੰ ਤਿੰਨ ਜਾਣੇ ਪਏ ਸੀ, ਮੈਂ ਤਾਂ ਤੈਨੂੰ ਪਿਆ ਹਾਂ ਵੀਰ।
ਤੈਨੂੰ ਕੋ ਕਿਹਾ ਹੀ
ਤੂੰ ਹਾਂ ਸਭ ਕੁਝ ਮੇਰੇ ਕੋਲ, ਪੈਸੇ ਵੀ ਖੋਲੇ, ਫੋਨ ਵੀ ਖੋਲਿਆ।
ਪਿਆ ਪੁਆ ਕੋਈ ਨਹੀਂ ਹੋਇਆ ਤੇਰੇ ਕੋ, ਚਿੱਟਾ ਹੋਇਆ,
ਚੱਲ ਜਾਓ ਹੁਣ।
ਤੇਰਾ ਵਿਆਹ ਹੋਇਆ? ਤੇਰੇ ਬੱਚੇ ਹੈਗੇ?
ਚਿੱਟਾ ਹੋਇਆ ਨਾ, ਮੇਰਾ ਵਿਆਹ ਨਹੀਂ ਹੋਇਆ।
ਨਹੀਂ, ਗ੍ਰੰਥ ਸਾਹਿਬ ਦੇ ਹੱਥ ਰੱਖ ਲਾ।
ਮੈਂ ਹੱਥ ਰੱਖਣ ਨੂੰ ਤਿਆਰ ਆ।
ਮੈਂ ਬੰਦੇ ਜਿਹੜੇ ਦਾ ਫੋਨ ਹੀ, ਮੈਂ ਉਹ ਬੰਦੇ ਨੂੰ ਵੀ ਸੱਦ ਲੈਣਾ। ਤੁਹਾਡੇ ਕੋਲ ਫੋਨ ਉਹਨੇ ਖੜਿਆ ਕਿ ਨਹੀਂ?
ਕਿੰਨੇ?
ਉਸ ਬੰਦੇ ਨੇ, ਸੁਨਿਆਰੇ ਨੇ।
ਸਾਡੇ ਕੋਲ ਕੋਈ ਨਹੀਂ ਆਇਆ ਨਾ।
ਨਹੀਂ ਯਾਰ ਬਾਬਾ, ਤਲਾਸ਼ੀ ਲੈ ਹੁਣ ਨਿਕਲ ਆਉਣਾ ਯਾਰ, ਗੱਲ ਕਰ।
ਨਹੀਂ ਤਲਾਸ਼ੀ ਲਓ ਯਾਰ,
ਮੈਂ ਲਾਉਣਾ ਵਾ, ਮੇਰੇ ਕੋਲ ਹੈਗਾ ਵਾ। ਮੈਂ ਨਾ ਮੇਰੇ ਕੋਲ ਹੈਗਾ ਵਾ, ਮੈਂ ਲਾਉਣਾ ਵਾ, ਮੈਂ
ਹੈਗਾ ਲੈ ਹੁਣੇ ਬੜਾਓ, ਗੱਲ ਕਾਦੀ ਆ?
ਵੇਚਦਾ ਵਾ।
ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ।
ਆਈ ਕੱਢ, ਬਾਹਰ ਕੱਢ, ਬਾਹਰ ਕੱਢ ਕੇ ਵਿਖਾ।
ਵੀਰ ਜੀ, ਵੀਰ ਜੀ ਤੂੰ ਵੀਰ ਜੀ ਹੱਥ ਹੱਥ ਪਿੱਛੇ ਕਰ।
ਮੀਡੀਆ ਸਾਹਮਣੇ ਕੱਢ ਕੇ ਵਿਖਾ ਸਾਰਾ।
ਵੀਰ ਜੀ ਮੈਂ ਲਾਉਣਾ ਵਾ, ਵੀਰ ਜੀ ਮੈਂ ਲਾਉਣਾ ਯਾਰ, ਛੱਡ ਕੇ ਛੱਡ ਛੱਡ ਦੇ ਹੁਣ।
ਰਿਕਾਰਡਿੰਗ ਕਰੋ, ਵਿਖਾ, ਕੱਢ ਕੇ ਕੱਢ ਕੇ ਵਿਖਾ,
ਮੈਂ ਲਾਉਣਾ ਵਾ
ਇਹਨਾਂ ਕੋਲ ਚਿੱਟਾ ਹੀ ਨਹੀਂ ਹੈਗਾ।
ਵੀਰ ਜੀ, ਮੈਂ ਲਾਉਣਾ ਵਾ।
ਲਾਉਣਾ ਦੇ ਯਾਰ, ਲੈ ਕੇ
ਕੱਢ ਕੇ ਵਿਖਾ, ਕੱਢ ਕੇ ਵਿਖਾ।
ਪ੍ਰਧਾਨ, ਮੇਰੀ ਗੱਲ ਸੁਣ ਪ੍ਰਧਾਨ, ਦੋ ਮਿੰਟ ਖਲੋਇਆ।
ਨਾ ਹੱਥ ਕੰਮ ਇਹ ਕਰ, ਨਾ
ਨਿਕਲਿਆ ਕਿ ਨਹੀਂ ਚਿੱਟਾ?
ਨਿਕਲਿਆ, ਦੋ ਮਿੰਟ ਖਲੋਇਆ।
ਗਲਤ ਕਰ, ਕੰਮ ਬਹੁਤ
ਨਿਕਲਿਆ ਕਿ ਨਹੀਂ?
ਮੀਡੀਆ ਵਾਲੇ ਗੱਲ ਡੇ ਨਾ ਕਰ।
ਜ਼ਿਆਦਾ ਖਰਾਬ ਹੋ ਜਾਣਾ ਈ। ਮੈਂ ਤੈਨੂੰ ਆਖੀ ਜਾਂਦਾ ਕੰਮ ਖਰਾਬ ਹੋ ਜਾਣਾ ਈ,
ਹੋ ਜੇ
ਵੇਖ ਲਾ।
ਹੋ ਜੇ ਜਿਹੜਾ ਹੋ ਜੇ।
ਭਾਜੀ ਇਹਨਾਂ ਅੱਜ ਤੋਂ ਚਾਰ ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ। ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ।
ਚਿੱਟਾ ਹੋਇਆ
ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ।
ਨਹੀਂ ਵੇਚਦਾ ਵਾ।
ਹਾਂ, ਮੈਂ ਇੱਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ।
ਵਿਖਾ ਸਮਾਨ ਵਿਖਾ।
ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਹੋ ਹੈਗਾ ਵਾ।
ਆ
ਇਹ ਥੋੜਾ ਹੀ ਆ ਪੰਜ ਸੌ ਦਾ, ਖੋਲ ਕੇ ਕੀ ਦਿਖਾ ਲੈਣਾ।
ਖੋਲ ਕੇ ਵਿਖਾ,
ਚਲੋ ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਹੈਗਾ ਵਾ ਮੇਰੇ ਕੋਲ।
ਖੋਲ ਕੇ ਵਿਖਾ, ਖੋਲ ਕੇ ਵਿਖਾ।
ਹਾਂਜੀ,
ਤੂੰ ਵੇਚਿਆ ਨਹੀਂ ਸਮਾਨ,
ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਕੇ ਆਇਆ। ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ, ਮੈਂ ਪੀਣਾ ਵਾ।
ਤੂੰ ਵੇਚਦਾ ਵਾ।
ਆ ਵੇਖ ਵੀਰ, ਮੇਰੇ ਕੋਲ ਲੈਟਰ ਹੈਗਾ, ਪੰਨੀ ਹੈਗੀ ਆ।
ਲਵਲ
ਆਖੋ ਬਾਬਾ ਜੀ ਮੈਂ ਪੀਣਾ ਵਾ, ਠੀਕ ਹੈ,
ਉਹ ਯਾਰ ਪੀਣਾ ਨਹੀਂ ਪੀਣਾ, ਬਾਕੀ ਸ੍ਰੀ ਸਾਹਿਬ ਦਾ ਲਾ ਪਾ ਕੇ ਤੇ ਨਾ ਪਈ ਕੰਮ ਕਰ।
ਹੈਂ
ਠੀਕ ਹੈ।
ਵੇਚਦਾ ਨਾ
ਜ਼ਰੂਰ।
ਨਹੀਂ ਵੀਰ ਦੱਸੀ ਵੀਰ,
ਨਹੀਂ ਹਾਂ ਨਹੀਂ ਬਾਬਾ, ਵੇਖ ਜਿਹੜੀ ਗੱਲ ਸੱਚਾਈ ਹੈ ਮੈਂ ਸੱਚਾਈ ਬੋਲਾਂਗਾ। ਇਹ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾ ਇਹਨੂੰ ਵੇਖ ਕੇ ਭੱਜ ਆਇਆ ਉਥੋਂ।
ਇਹ ਵੇਚਦਾ ਕਿ ਨਹੀਂ? ਇਹ ਚਿੱਟਾ ਵੇਚਦਾ ਕਿ ਨਹੀਂ?
ਠੀਕ ਹੈ, ਵੇਚਦਾ।
ਪਹਿਲਾਂ ਵੇਚਦਾ, ਹੁਣ ਨਹੀਂ ਵੇਚਦਾ, ਇਹ ਗੱਲ ਗਲਤ ਆ। ਉਹ ਮੈਂ ਸਜ਼ਾ ਕੱਟ ਆਇਆ ਮੈਂ ਵੀਰ ਜੀ, ਅੱਜ ਤੋਂ ਕੋਈ ਸਾਲ ਪਹਿਲਾਂ। ਹਾਂ।
ਜੇ ਮੇਰੇ ਮ- ਇਹਨੂੰ ਮੈਂ ਅੱਜ ਤੋਂ ਪੰਜ ਮਹੀਨੇ ਪਹਿਲਾਂ, ਇਹ ਪੀਂਦਾ ਵਾ, ਹੁਣ ਵੀ ਪੀਂਦਾ। ਤੂੰ ਨਹੀਂ ਬਾਦੀਆਂ ਹੁਣ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਵਾ? ਨਹੀਂ, ਹੁਣ ਵੀ ਪੀਂਦਾ ਵਾ? ਨਹੀਂ ਬਾ ਤੂੰ ਪੀਂਦਾ ਵਾ?
ਆਖੇ ਵੇਚਦਾ ਵਾ।
ਨਹੀਂ ਬਾਦੀਆਂ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਤੂੰ? ਨਹੀਂ ਬਾਦੀਆਂ ਲੈ ਕੇ ਆਇਆ ਵਾ। ਤੇਰੀ ਆ ਕੈਮਰੇ 'ਚ ਵੀਡੀਓ ਕਢਾਵਾਂ, ਹੁਣ ਤੂੰ ਲੈ ਕੇ ਆਇਆ ਨਹੀਂ ਬਾਦੀਆਂ। ਆ ਚੱਲ ਆ, ਚੱਲ ਆ।
ਓਏ ਆ ਭਾਜੀ ਵੇਚਦੇ ਆ, ਇਹ ਕੋਈ ਵੇਚਦਾ ਕੋਈ ਪੀਂਦਾ, ਸਿੱਧੀ ਜੀ ਗੱਲ ਜੇ।
ਇਹ ਪੀਂਦਾ ਵਾ ਭਾਜੀ।
ਠੀਕ ਆ ਜੀ।
ਇਹਦੇ ਇਹਦੇ ਕੋਲ ਤਾਂ ਮੌਜੂਦ ਆ ਇੱਥੇ।
ਨਹੀਂ ਭਾਜੀ, ਨਾ।
ਤੂੰ ਵੀ ਪੀਣਾ ਵਾ?
ਹੈਂ?
ਤੁਸੀਂ ਵੀ ਪੀਂਦੇ?
ਉਹ ਨਹੀਂ,
ਨਹੀਂ, ਹੁਣ ਨਹੀਂ ਮੈਂ ਨੀ ਪੀਂਦਾ।
ਕਦੋਂ ਪੀਣਾ ਇਹ?
ਇਹ ਪੀਂਦਾ, ਹੁਣ ਵੀ ਪੀਂਦਾ ਭਾਜੀ।
ਪਹਿਲਾਂ ਪੀਣਾ ਭਾਈ, ਸਾਲ ਡੇਢ ਸਾਲ ਪਹਿਲਾਂ।
ਇਹਦੀ ਵੀਡੀਓ ਮੈਂ ਕਢਾਉਣਾ, ਹੁਣ ਲੈ ਕੇ ਆਇਆ ਨਹੀਂ ਬਾਦੀਆਂ ਇਹ।
ਕਢਾ।
ਹੁਣੇ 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 ਮੇਰੇ ਨਾਲ ਚਲੋ, ਮੈਂ ਵੀਡੀਓ ਕਢਾਉਣਾ ਇਹਦੀ
ਤੂੰ ਮੈਨੂੰ ਉਸੇ ਕੋਲ ਨਹੀਂ ਫੜਿਆ।
ਹੁਣੇ ਵੀਡੀਓ। ਮੈਂ ਕਿਉਂ ਫੜਾਂ ਤੈਨੂੰ? ਮੈਂ ਕਿਉਂ ਫੜਾਂ? ਮੈਂ ਕਿਉਂ ਫੜਾਂ? ਮੈਂ ਸਵਾਰੀ ਲੈ ਕੇ ਆਉਂਦਿਆ, ਮੈਂ ਕਿਉਂ ਫੜਾਂ?
ਨਹੀਂ, ਤੂੰ ਕਿਉਂ ਨਹੀਂ ਫੜਿਆ ਮੈਨੂੰ? ਮੈਂ ਤੈਨੂੰ ਫੜਿਆ ਮੈਂ ਤੈਨੂੰ
ਮੈਂ ਤਾਂ ਸਵਾਰੀ ਲੈ ਕੇ ਆਉਂਦਿਆ।
ਤੁਸੀਂ ਗੁ- ਤੁਸੀਂ ਗੁਰਸਿੱਖ ਹੋ?
ਫੜਿਆ ਨਹੀਂ।
ਮੈਂ ਵੀਰ ਜੀ ਗੁਰਸਿੱਖ ਹਾਂ।
ਤੇ ਗੁਰਸਿੱਖ ਹੋ ਕੇ ਤੁਹਾਨੂੰ ਇਹੋ ਜਿਹਾ ਕੰਮ?
ਵੀਰ ਜੀ, ਮੈਂ ਨਸ਼ਾ ਕਰਦਾ ਹਾਂ, ਮੈਂ ਸਹੀ ਗੱਲ ਪੁੱਛੋ ਨਾ, ਨਸ਼ਾ ਛੱਡਣ ਦੇ ਮਾਰੇ ਨੇ ਗ੍ਰੰਥ ਸਾਹਿਬ ਪਾਇਆ, ਸ੍ਰੀ ਸਾਹਿਬ ਪਾਇਆ, ਸਹਿ ਸਹਿ ਛੱਡ ਰਿਹਾ ਵਾਂ, ਠੀਕ ਹੈ। ਚਲੋ ਲੜਾਈ ਭਾਜੀ ਇਹਨੂੰ ਪਤਾ ਹੋਊਗਾ।
ਲੜਾਈ ਕਿਸ ਗੱਲ ਦੀ ਆ? ਕਿਸ ਗੱਲ ਦੀ ਲੜਾਈ ਆ ਜੀ?
ਇਹ ਚਿੱਟਾ ਵੇਚਦਾ ਭਾਈ।
ਹਾਂ।
ਇਹ ਮੇਰੇ ਗਲ ਪਏ ਆ, ਇਕੱਠੇ ਹੋ ਕੇ ਇਹਨਾਂ ਦੇ ਮੁਹੱਲੇ ਗਿਆ ਹਾਂ ਮੈਂ।
ਹਾਂ।
ਇਹਨਾਂ ਕਲੇ ਨੂੰ ਵੇਖ ਕੇ ਮੈਨੂੰ ਇਹਨਾਂ ਮੈਨੂੰ ਮਾਰਿਆ।
ਅੱਛਾ,
ਚਲੋ ਠੀਕ ਹੈ, ਇਹਨੂੰ ਪੁੱਛੋ ਕਿ ਨਹੀਂ ਵਾਦੀ ਕੀ ਲੈਣ ਗਿਆ ਹਾਂ
ਇਹ ਚਿੱਟਾ ਵੇਚਦਾ।
ਕੀ ਦੱਸੋ ਜੀ।
ਜਿੱਦਣ ਇਹਦੇ ਗੱਲ ਪਏ, ਇਹਨੂੰ ਪੁੱਛੋ ਕੀ ਲੈਣ ਗਿਆ ਹਾਂ, ਇਹਦਾ ਉੱਥੇ ਕੰਮ ਕੀ ਸੀ ਇਹਦਾ, ਪੁੱਛੋ ਇਹਨੂੰ ਭਾਜੀ।
ਕੀ ਲੈਣ ਗਿਆ ਹਾਂ? ਕਿੰਨੇ ਮਹੀਨੇ ਦੀ ਗੱਲ ਆ?
ਜਿੱਦਣ ਇਹਨੂੰ ਪੁੱਛੋ ਜਿੱਦਣ ਇਹਦੇ ਗੱਲ ਪਏ ਆ, ਦੱਸ ਜਵਾਬ ਦੇ, ਕਿਹੜੇ ਬੰਦੇ ਦੇ ਨਾਲ ਗਿਆ ਹਾਂ, ਦੱਸ, ਜਵਾਬ ਦੇ ਉਹਨਾਂ ਨੂੰ, ਜਵਾਬ ਦੇ ਨਾ।
ਮੈਂ ਕਿਸੇ ਬੰਦੇ ਦੇ ਨਾਲ ਕਿਸੇ ਬੰਦੇ ਦੇ ਨਾਲ ਗਿਆ ਹਾਂ। ਕਿਸੇ ਬੰਦੇ ਦੇ ਨਾਲ ਗਿਆ ਹਾਂ। ਕਿਸੇ ਬੰਦੇ ਨਾਲ ਤੂੰ ਉਸੇ ਕਰਦਾ ਹਾਂ।
ਹੈਂ, ਮੇਰਾ ਘਰ ਉਹ ਉੱਥੇ, ਮੇਰਾ ਘਰ ਹੀ ਉਹ।
ਤੂੰ ਉਸੇ ਕਰਦਾ ਹਾਂ। ਇੱਥੇ ਤੇਰਾ ਘਰ ਦੇ ਪਰਾਂ ਵਾ ਸੜਕ ਤੋਂ ਵਾ।
ਕਿਉਂ ਮੁੰਡਾ, ਇਹ ਮੁੰਡਾ ਮੇਰੇ ਪਿੰਡ ਦਾ, ਦੱਸੀ ਘਰ ਮੇਰਾ ਕਿੱਥੇ ਆ, ਇਹਨੂੰ ਪੁੱਛ।
ਰੋਜ਼ ਦਾ ਰੋਜ਼ ਦਾ ਕਿੰਨੇ ਦਾ ਨਸ਼ਾ ਕਰ ਲੈਂਦੇ ਹੋ?
ਵੀਰ ਜੀ ਮੈਂ ਪੰਜ ਸੌ ਦਾ ਕਰਦਾ ਭਾਈ, ਜੇ ਲੈ ਕੇ ਆਇਆ ਮੈਂ ਪੀਣ ਲੱਗਾ ਹਾਂ,
ਤੁਸੀਂ ਤੁਸੀਂ ਪਹਿਲੀ ਰਿਕਾਰਡਿੰਗ 'ਚ ਕਿਹਾ ਵੀ ਮੈਂ ਪੀ ਕੇ ਆਇਆ।
ਪੀਣ ਉਹੀ ਪੀਤਾ, ਪੀਣ ਲੱਗਾ ਮੈਂ, ਉਹੀ ਗੱਲ ਨਿਕਲ ਆਈ ਮੇਰੇ ਮੂੰਹੋਂ ਜਿੱਦਾਂ ਵੀ ਹੈ। ਹਾਂਜੀ
ਹਾਂ, ਤੁਸੀਂ ਕਿਉਂ ਫੜਿਆ ਇਹਨੂੰ? ਕਿਉਂ ਮਾਰਿਆ?
ਚਿੱਟਾ ਵੇਚਦਾ ਇਹ ਵੀ ਮੇਰੇ ਭਰਾਵਾਂ ਨੂੰ ਚਿੱਟਾ ਵੇਚਦਾ ਏ,
ਹਾਂ,
ਭਾਜੀ, ਇਹ ਚਿੱਟਾ ਪੀਂਦਾ ਵਾ, ਇਹਨੂੰ ਆਖੋ ਇਹਦੀ ਵੀਡੀਓ ਹੁਣੇ ਹੁਣੇ ਨਹੀਂ ਵਾਦੀਆਂ ਲੈ ਕੇ ਆਇਆ, ਪੁੱਛੋ ਇਹਨੂੰ।
ਤਾਂ ਕਰਕੇ। ਉਹ ਚੱਲ ਪੀਂਦਾ ਹੋਊਗਾ ਯਾਰ, ਤੂੰ ਛੱਡ।
ਲੜਾਈ ਚਿੱਟੇ ਦੀ ਹੈ।
ਨਹੀਂ ਚਿੱਟੇ ਦੀ ਨਹੀਂ ਆ ਇਹਨਾਂ ਭਾਜੀ, ਮੇਰੇ ਕੋਲ ਮੋਬਾਈਲ ਪੈਸੇ ਖੋਏ ਸੀ ਬਾਈ ਭਾ ਤੇ ਇੱਕ ਇਹ ਮੁੰਡਾ, ਦੋ ਜਣੇ ਦੇ ਨਾਲ ਹੋਰ ਇਹਨਾਂ ਇੱਕ ਛੁਰੀ ਰੱਖੀ, ਛੇ ਸੱਤ ਅਜੇ ਵੀ ਅਰਬਨ ਸਟੇਟ ਰਿਪੋਰਟ ਦਿੱਤੀ ਇਹਨਾਂ ਦੇ ਮੈਂ,
ਖੋਏ ਕਈ ਗੱਲ, ਚਿੱਟਾ ਖੋਇਆ ਤੇਰੇ ਕੋਲ। ਚਿੱਟਾ ਵੇਚਣ ਡਿਆ ਸੀ। ਕਿਹੜੀ ਸੂਈ ਰੱਖੀ ਓਏ? ਝੂਠੀ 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 ਬੋਲੀ ਜਾਂਦਾ।
ਅਰਬਨ ਸਟੇਟ ਰਿਪੋਰਟ ਇਹਨਾਂ ਦੇ। ਇਹ ਮੈਨੂੰ ਪਤਾ ਨਹੀਂ ਸੀ ਕਿ ਕਿਹੜੇ ਪਿੰਡ ਦੇ ਆ, ਕੀ ਆ ਕੀ ਨਹੀਂ, ਇਦਾਂ ਸਹਿ ਸਹਿ ਮੈਨੂੰ ਪਤਾ ਲੱਗਾ ਕਿ ਇਹ ਕਿੱਥੋਂ ਦੇ ਆ।
ਕੀ ਨਹੀਂ ਤੈਨੂੰ ਪਤਾ? ਕੀ ਨਹੀਂ ਤੈਨੂੰ ਪਤਾ?
ਠੀਕ ਹੈ, ਮੈਨੂੰ ਪਤਾ ਲੱਗਾ ਇਹ ਕਿੱਥੋਂ ਦੇ ਆ।
ਸਭ ਕੁਝ ਇਹਨੂੰ ਪਤਾ ਸੀ।
ਨਹੀਂ ਵੀਰ, ਮੈਨੂੰ ਤੁਹਾਡਾ ਨਹੀਂ ਪਤਾ ਜੇ ਕਿੱਥੋਂ ਦੇ ਜੇ ਤੁਸੀਂ, ਮੈਨੂੰ ਨਹੀਂ ਪਤਾ।
ਕੌਣ ਨਹੀਂ ਜਾਣਦਾ ਭਾਈ? ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ।
ਫੇਰ ਅੱਜ ਕਿਉਂ ਲੜੇ?
ਠੀਕ ਹੈ, ਅੱਜ ਮੈਂ ਦਵਾਈ ਲੈਣ ਚੱਲਾਂ ਸੀ ਤੇ ਇਹਨਾਂ ਨੂੰ ਮੈਂ ਮਾਰਿਆ ਸੀ ਬਸ ਭਾਈ।
ਕਦੋਂ ਮਾ ਕਿੱਥੇ ਕਦੋਂ ਮਾਰਿਆ? ਕਿੱਥੇ ਮਾਰਿਆ?
ਹੋ ਵੀਰ ਜੀ, ਮੇਰਾ ਆਟੋ ਉੱਥੇ ਸੜਕ 'ਤੇ ਖਲੋਤਾ, ਮੈਨੂੰ ਆਟੋ ਸਾਈਡ ਤੇ ਕਰ ਲੈਣ ਦਿਓ ਬਸ।
ਕਿੱਥੇ ਜੀ ਇਹਨਾਂ ਨੇ ਤੁਹਾਨੂੰ? ਦੋ ਮਿੰਟ ਇੱਥੇ ਖਲੋ ਜਾਓ, ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕ ਜਾਓ।
ਵੀਰ ਜੀ
ਵੇਖੋ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ,
ਆਟੋ ਕਿਤੇ ਨਹੀਂ ਜਾਂਦਾ, ਆਟੋ ਲੱਗਾ ਦਾ ਉੱਥੇ।
ਆਟੋ ਸਾਈਡ ਤੇ ਕਰਨ ਦਿਓ ਵੀਰ ਜੀ।
ਬਾਬਾ ਜੀ ਰੁਕੋ ਇੱਥੇ, ਇੱਥੇ ਆਓ, ਇੱਥੇ ਬਾਬਾ ਜੀ।
ਓ ਵੀਰ ਜੀ ਓ ਐਡਾ ਨੁਕਸਾਨ ਹੋਣਾ ਸੀ।
ਇੱਕ ਇਸ ਤਰ੍ਹਾਂ ਨੁਕਸਾਨ ਹੋਣਾ ਵਾ, ਦੇਖੋ।
ਜਾਣ ਦੋ।
ਮੈਂ ਸੱਚ ਦੱਸਣ ਡਿਆ।
ਹਾਂ, ਇੱਥੇ ਖਲੋ ਜਾਓ, ਭੱਜਣ ਦੀ।
ਆਹੋ ਸੱਚ ਦੱਸਦਾ।
ਭੱਜਣਾ ਕਿਹੜੀ ਗੱਲੋਂ?
ਆਹ ਮੈਂ ਦਰਖਾਸਤ ਦਿੱਤੀ ਇਹਨਾਂ ਦੇ। ਸਾਹਿਬ ਮੇਰਾ ਗੁਆਂਢੀ, ਮੈਂ ਵੀਰ ਪੀਂਦਾ ਰਿਹਾ ਕਿ ਨਹੀਂ ਚਿੱਟਾ? ਪੁੱਛੋ ਨੂੰ ਆ ਵੀ ਮੇਰਾ ਗੁਆਂਢੀ ਏ।
ਤੂੰ ਤੇਰੀ ਕਿਉਂ ਤੇਰੇ ਕੋਲ ਆ।
ਪੀਂਦਾ ਰਿਹਾ ਮੈਂ ਵੀਰ, ਪੀਂਦਾ ਰਿਹਾ ਵਾਂ, ਪੀਂਦਾ ਰਿਹਾ ਮੈਂ,
ਜਾਈ ਨਾ ਹੁਣ।
ਤੂੰ ਵੀ ਪੀਂਦਾ ਰਿਹਾ ਵਾਂ। ਇਹਦੀ ਵੀਡੀਓ ਆ,
ਫੜ ਕੇ ਤੁਹਾਨੂੰ ਫਾਇਦਾ ਕੀ? ਇੱਥੇ ਆਪਾਂ ਤੇ- ਇੰਨੇ ਬੰਦੇ ਤੇਰੀ ਗੱਲ ਹੀ ਕਰਨ ਦੇ ਆਉਣ ਲੱਗੇ।
ਇਹਦੀ ਵੀਡੀਓ ਵਾ, ਇਹਦਾ ਸਭ ਕੁਝ ਮੇਰੇ ਕੋਲ ਹੈਗਾ ਵਾ। ਜਦੋਂ ਇਹਨਾਂ ਮੇਰੇ ਕੋਲ ਫੋਨ ਸਭ ਕੁਝ ਖੋਇਆ ਵਾ।
ਕੋਈ ਨਹੀਂ, ਕੋਈ ਚੱਕਰ ਨਹੀਂ।
ਕਿਹਨੂੰ ਫੜਾਤਾ ਵੀਰ ਜੀ?
ਨਹੀਂ ਨਹੀਂ, ਇਹਦੇ ਕੋਲ ਹੀ ਆ।
ਇਹਦੇ ਕੋਲ ਹੀ ਆ।
ਇੰਨੇ ਬੰਦਿਆਂ ਦੇ ਵਿੱਚ ਕਿਹਨੂੰ ਫੜਾ ਦੇਣਾ ਸੀ ਮੈਂ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ। ਮੇਰੇ ਕੋਲ ਨਾ ਕੋਈ ਸਮਾਨ, ਨਾ ਗੱਲ, ਨਾ ਕੋਈ ਬਾਤ,
ਕੀ ਗੱਲ ਨਾ ਬਾਤ, ਕੈਮਰੇ ਸਾਹਮਣੇ ਕੱਢਿਆ ਸਮਾਨ।
ਕੁਛ ਵੀ ਨਹੀਂ ਮੇਰੇ ਕੋਲ ਵੀਰ। ਕਿਹੜੇ ਬੰਦੇ ਨੂੰ ਮੈਂ ਫੜਾਤਾ, ਕਿਹੜੇ ਬੰਦੇ?
ਫੜਾ ਕਦੋਂ ਦਿੱਤਾ? ਕੈਮਰੇ 'ਚ ਰਿਕਾਰਡ ਆ।
ਕੈਮ ਸਭ ਕੁਝ ਇਹਨਾਂ ਦੇ ਸਾਹਮਣੇ ਆ।
ਫੜਾ ਵੀ ਦਿੱਤਾ ਹੋਏਗਾ ਤੇ ਇੱਥੇ ਹੀ ਰਹਿਣਾ ਇਹਨੇ, ਕਿਤੇ ਭੱਜ ਜਾਣਾ ਵਾ।
ਕੋਈ ਨਹੀਂ।
ਇੱਥੇ ਖਲੋ ਜਾ, ਇੱਥੇ ਇੱਥੇ ਆ ਉੱਥੇ
ਵੀਰ ਜੀ ਮੇਰਾ ਆਟੋ ਉੱਥੇ ਆ ਜਾਓ, ਨਹੀਂ ਜ਼ਿਆਦਾ ਉੱਥੇ ਆ ਜਾਓ, ਆਟੋ ਆ ਮੇਰਾ।
ਚਲਾ ਨਹੀਂ ਨਹੀਂ, ਭੱਜ ਕੇ ਜਾਣਾ ਕਿਤੇ ਉਹ ਆਟੋ ਰਾਇਣਾ ਇੱਧਰ ਮੁੜ ਕੇ ਪੁਲਿਸ ਆ ਗਈ ਉੱਥੇ। ਪੁਲਿਸ ਮੈਂ
ਆ ਫੜੀ ਇਹਨੂੰ ਜਾ ਕੇ ਅੱਗੇ ਐਸਐਸਪੀ ਆਂਡੀ ਆਪ।
ਆਹੋ, ਕਿੰਨੇ ਕਿੰਨੇ ਆ ਤੇਰੇ? ਪੰਜ ਸੌ ਰੁਪਇਆ ਫੜਾਇਆ।
ਕਿਹਨੂੰ ਕਿਹਨੂੰ ਵੀਰ ਜੀ, ਕਿਹਨੂੰ? ਮੈਨੂੰ?
ਤੈਨੂੰ ਮੁੰਡੇ ਨੇ ਫੜਾਇਆ ਨੀ?
ਉਹ ਕਿਹੜੇ ਮੁੰਡੇ ਨੇ ਪੰਜ ਸੌ ਫੜਾਇਆ?
ਫੋਨ ਕਰਕੇ ਸੱਦਿਆ ਵਾ।
ਕਿਹੜੇ ਮੁੰਡੇ ਨੇ?
ਚਿੱਟਾ ਵੇਚ ਫੜਾਤਾ ਹੀ।
ਕਿਹੜੇ ਮੁੰਡੇ ਨੇ? ਕਿਹੜੇ ਮੁੰਡੇ ਨੇ? ਮੇਰੇ ਆਟੋ 'ਤੇ ਸਵਾਰੀ ਬੈਠੀ ਸੀ ਵੀਰ ਜੀ, ਸਵਾਰੀ ਸਵਾਰੀ
ਸਭ ਕੋਲ ਬਗੇਗਾ ਨੰਬਰਾਂ ਦਾ ਨੋਟ, ਨੰਬਰ ਵੀ ਸਾਂ ਸਭ ਕੋ ਬਗੇਗਾ।
ਵੀਰ ਜੀ।
ਇਹ ਮੈਂ
ਇਹਨੂੰ ਫਲਾਈਟ ਤੋਂ ਲਾ ਦੇ, ਫੋਨ ਆ।
ਝੂਠ ਦੀ ਭੈਣ ਨੂੰ ਨਾ ਜਾਈ ਜਾ ਮੁੰਡਿਆ।
ਭੱਜਣ ਨਹੀਂ ਦੇਣਾ, ਭੱਜਣ ਨਹੀਂ ਦੇਣਾ।
ਸਮਾਨ ਆ ਫੜ ਕੇ ਰੱਖੋ, ਫੜ ਕੇ ਆਲ ਕੇ ਪੁਲਿਸ ਬੰਨ ਦੇ ਇਹਨੂੰ ਰੱਸੇ ਨਾਲ ਇੱਥੇ ਹੀ।
ਵੀਰ ਜੀ ਬੰਨਣਾ ਕਿਹੜੀ ਗੱਲੋਂ? ਮੈਂ ਕੋਈ ਚੋਰੀ ਕੀਤੀ?
ਦੱਸ।
ਮੈਂ ਕੋਈ ਬੰਦਾ ਮਾਰਿਆ?
ਆਹ
ਬੰਨ ਇਹਨੂੰ ਮੂੰਹ ਛੱਡ।
ਉਹ ਤੇ ਪਰੇ, ਉਹ ਪਰੇ ਥਾਂ ਕਰ, ਉੱਥੇ ਥਾਂ ਕਰ।
ਮੇਰੇ ਵੀ ਲਾਉਂਦੇ ਕਿਹੜਾ ਚੰਗੇ।
ਆਇਆ ਮੰਗੇ ਆ ਬੈਂਚ ਦੇ ਬਾਹਰ, ਆ ਬੈਂਚ ਦੇ ਬਾਹਰ, ਬੈਂਚ ਦੇ। ਸੱਚਾਈ ਮੈਂ ਦੱਸਤੀ ਆਪਣੀ। ਆਇਆ ਆ ਜਾ ਮੋਟੇ, ਆ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ, ਕੋਈ ਲੜਨ ਦੀ ਲੋੜ ਨਹੀਂ, ਝਗੜਨ ਦੀ ਲੋੜ ਨਹੀਂ, ਬਹਿ ਜਾ। ਸਰ ਮੈਂ ਮੇਰੇ ਪਾਣੀ ਮੈਨੂੰ ਛੱਡ।
ਆਫ ਕਰ ਤੂੰ ਗੱਲ।
ਨਹੀਂ ਲਾਣਾ।
ਇਹਨਾਂ ਰੱਖਿਆ ਮੇਰੇ, ਇਹਨਾਂ ਮੈਨੂੰ ਆਖਿਆ ਕਿ ਆ ਜੋ ਕੁਝ ਹੈਗਾ ਇੱਧਰ ਕੋ ਕਰ ਦੇ। ਮੈਂ ਵੀਰ ਕੱਲਾ ਹਾਂ, ਵਿੱਚ ਲੇਡੀਜ਼ ਦੋ ਸਵਾਰੀਆਂ ਸੀ ਮੇਰੇ ਕੋਲ। ਮੇਰੇ ਕੋਲ ਫੋਨ ਹੀ। ਦਰਖਾਸਤ ਦਿੱਤੀ ਇਹਨਾਂ ਦੇ ਉੱਤੇ ਅਰਬਨ ਸਟੇਟ ਚੌਂਕੀ ਦੇ ਵਿੱਚ।
ਤੂੰ ਹੁਣ ਪੰਜ ਸੌ ਰੁਪਈਆ ਕਾਹਦੇ ਵਾਸਤੇ ਫੜਿਆ?
ਮੈਂ ਲਿਆ ਹੀ ਨਹੀਂ ਇਹਨਾਂ ਕੋਲ ਪੰਜ ਸੌ ਰੁਪਈਆ, ਮੈਂ ਲਿਆ ਹੀ ਨਹੀਂ ਕਿਸੇ ਕੋਲ ਪੰਜ ਸੌ ਰੁਪਈਆ, ਕਿਸੇ ਕੋਲ ਫੜਿਆ ਨਹੀਂ।
ਉਹ ਮੁੰਡੇ ਕੋ ਫੜਿਆ ਯਾਰ, ਇਹਦੇ ਕੋਲੋਂ ਨਿਕਲਣਾ ਨਿਕਲਣਾ ਕੋਲੋਂ।
ਇੱਕ ਪੰਜ ਸੌ ਦਾ ਨੋਟ ਆ ਮੇਰੇ ਕੋਲ, ਬਾਕੀ ਸੌ ਸੌ ਦੇ ਵੀਹਾਂ ਵੀਹਾਂ ਦੇ ਨੋਟ ਹੀ।
ਬਸ ਉਹ ਇੱਕੋ ਪੰਜ ਸੌ ਦਾ ਨੋਟ ਰਹਿ ਗਿਆ।
ਐਵੇਂ
ਪੰਜ ਸੌ ਦਾ ਨੋਟ ਨਿਕਲ ਆਇਆ ਨਾ।
ਐਵੇਂ ਕਿਹੜੀ ਗੱਲੋਂ?
ਮੈਂ ਨਹੀਂ ਵੇਖਿਆ, ਮੈਂ ਤੇ ਨਹੀਂ ਵੇਖਿਆ।
ਇਹ ਵੀ ਤੈਨੂੰ ਮੈਂ ਦੱਸ ਦੇਣਾ ਕਿਹੜੇ ਬੰਦੇ ਕੋਲ ਪੰਜ ਸੌ ਦਾ ਫੜ ਕੇ ਲਿਆਇਆ। ਮੈਂ ਵੀ ਦੱਸ ਦੇਣਾ ਜਿਹਦੇ ਖਾਤ ਲਾ ਕੇ ਆਇਆ, ਜਿਹਦੇ ਕੋਲ ਪੰਜ ਸੌ ਦਾ ਨੋਟ ਲੈ ਕੇ ਆਇਆ, ਤੈਨੂੰ ਉਹਦੇ ਘਰ ਲੈ ਜਾਊਂਗਾ।
ਬਟਾਲੇ ਤੈਨੂੰ
ਖਲੋਇਆ, ਤੈਨੂੰ ਮੈਂ ਦੱਸ ਦਿੰਦਾ ਵਾ, ਤੈਨੂੰ ਘਰ ਲੈ ਜੂ ਉਹਦੇ ਜਿਹਦੇ ਕੋਲ ਮੈਂ ਖਾਦ ਲਾ ਕੇ ਆਇਆ ਵੀਰੇ, ਤੇ ਜਿਹਦਾ ਪੰਜ ਸੌ ਦਾ ਨੋਟ ਲਾ। ਹਾਂਜੀ, ਨਹੀਂ ਵੀਰ ਜੀ, ਕੁਛ ਵੀ ਨਹੀਂ ਫੜਿਆ ਮੇਰੇ ਕੋਲ, ਕੁਛ ਵੀ ਨਹੀਂ ਫੜਿਆ।
ਸਮਾਨ ਆ ਪੁੱਛੋ ਕੈਮਰਾਮੈਨ।
ਮੈਂ ਭਾਜੀ ਪੀਣਾ ਪੀਣਾ, ਮੈਂ ਪੀਣਾ ਹਾਂ ਮੈਂ।
ਉਹ ਬਿੱਲਿਆ
ਹਾਂ,
ਕੀ ਆ?
ਨਹੀਂ ਬੋਲ ਮੈਂ
ਬੰਦ ਕਰ ਆਪਣੇ ਫੋਨ।
ਯਾਰ ਫਿਰ ਗੱਲ ਮਾੜੀ ਨਾ ਤੇਰੇ ਵਾਸਤੇ ਫਿਰ।
ਸਮਾਨ ਨਹੀਂ ਹੈਗਾ, ਆ ਵੇਖੋ। ਨਹੀਂ ਚੜਚੋ ਜੇ ਆਟੋ 'ਚ ਨਹੀਂ ਚੜ ਕੇ ਆਇਆ ਮੈਂ। ਨਹੀਂ, ਆ ਵੀਰ ਜੀ ਲੈਟਰ ਪੰਨੀ ਆ ਮੇਰੇ ਕੋਲ।
ਇਹਦੇ ਕੋਲ ਇਹਨੇ ਇਹ- ਇਹਦੇ ਨਾਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ, ਇਹਨੇ ਉਹਨਾਂ ਨੂੰ ਫੜਾਇਆ ਫਿਰ।
ਨਹੀਂ ਨਹੀਂ ਵੀਰ ਜੀ, ਤੁਸੀਂ ਉੱਥੇ ਲੱਗੇ ਜੇ ਕਿ ਮੈਂ ਕਿਸੇ ਨੂੰ ਨਹੀਂ ਫੜਾਇਆ।
ਆ ਮੁਲਾਜ਼ਮ ਹੁਣੇ ਉਹਨਾਂ ਬੁਲਾ ਲਈਏ।
ਵੀਰ ਜੀ, ਕਿਸੇ ਨੂੰ ਨਹੀਂ ਫੜਾਇਆ।
ਸ਼ਰੀਫ ਸਾਹਿਬ ਪਾ ਕੇ ਜਾ ਕੰਮ ਕਰਨਾ ਵਾ, ਗਲਤ ਕਰ ਦੇ ਵਾਸਤੇ।
ਮੈਂ ਵੇਖ ਲਈ, ਇਸ਼ਾਰਾ ਕਰ ਰਹੀ ਤੈਨੂੰ ਆਏ ਨੇ।
ਵੀਰ ਜੀ, ਮੈਂ ਕਿਸੇ ਨੂੰ ਸਮਾਨ ਨਹੀਂ ਫੜਾਇਆ।
ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਇਹਦੇ ਸਮਾਨ ਦੀ। ਇਹ ਉਹਨੇ ਨਹੀਂ ਭਾਜੀ, ਲੱਗ ਗਿਆ ਪਤਾ।
ਕੁਛ ਨਹੀਂ ਭਾਜੀ, ਮੇਰੇ ਪੈਸੇ ਆ, ਪੈਸੇ ਆ।
ਇਹਦੇ ਕੋਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ।
ਨਹੀਂ ਭਾਜੀ ਲੜਨਾ, ਇਹ ਮੇਰੇ ਕੋਲ ਆਟੋ ਮੇਰਾ ਲੱਗਾ ਵਾ।
ਉਹ ਮੈਂ ਤੁਹਾਨੂੰ ਵੀਡੀਓ ਦੇ ਦਿੰਦਾ।
ਓਏ ਸਮਾਨ ਵੇਚਦਾ ਇਹਦੇ ਉਧਰ ਗਵਾਹੀ ਲਓ।
ਐਵੇਂ ਪਿਆ, ਐਵੇਂ ਐਵੇਂ ਝੂਠੀ ਗਵਾਹੀ ਨਹੀਂ ਦੇਈਦੀ। ਪਹਿਲਾਂ ਮੈਂ ਭਾਜੀ ਪਹਿਲਾਂ ਵੇਚਦਾ ਹਾਂ, ਮੈਂ ਸਜ਼ਾ ਕੱਟ ਆਇਆ ਵਾਂ, ਸਜ਼ਾ ਮੈਂ ਕੱਟ ਆਇਆ ਵਾਂ।
ਨਹੀਂ, ਇਹ ਤੇ ਵੇਚਦਾ ਵੇਚਦਾ ਵਾ। ਉਹਨੇ ਵੀਡੀਓ ਬੜੀ ਕੀ ਕਹਿਣਾ, ਉਸ ਤਰ੍ਹਾਂ ਦਾ ਸਮਾਨ ਵੇਚਦਾ ਵਾ। ਟੈਂਪੂ ਦੇ ਟੈਂਪੂ ਵਾਲਾ,
ਉਹ ਵੇ ਸ਼ਾਹ
ਪਹਿਲਾਂ ਮੈਂ ਵੇਚਦਾ,
ਟੈਂਪੂ ਵਾਲਾ, ਟੈਂਪੂ ਵਾਲਾ ਨਾ ਸਰਦਾਰ ਸਮਾਨ ਵੇਚਦਾ ਨਹੀਂ ਵੇਚਦਾ?
ਮੇਰੇ ਕੋਲ ਆਟੋ ਸੀ ਭਾਜੀ, ਆਟੋ ਤੇ ਇੱਥੇ ਹੀ ਆਟੋ ਤੇ ਮੇਰੇ ਦਵਾਈ ਲੱਗੀ ਤੇ ਮੈਂ ਦਵਾਈ ਲੈਣ ਚੱਲਿਆ ਹਸਪਤਾਲੋਂ।
ਆਟੋ ਲੱਗਾ
ਪਿੱਛੇ ਵਾਲਾ, ਪਿੱਛੇ ਵਾਲਾ ਇਹ ਦੂਜਾ ਕੀ ਨਾਲ ਲੈਦਾ ਜੇ
ਦੋ ਮੁੰਡੇ ਹੋਰ ਆਏ।
ਭਾਜੀ, ਐਵੇਂ ਝੂਠ ਮਾਰੀ ਜਾਂਦੇ ਜੇ। ਕਿਹੜੇ ਦੋ ਮੁੰਡੇ ਸੀ ਮੇਰੇ ਨਾਲ?
ਉਹ ਜਿਹੜੇ ਡਾਂਗਾ ਲੈ ਕੇ ਆਏ ਤੇਰੇ ਮਗਰੋਂ।
ਕੋਈ ਮੁੰਡਾ, ਉਹ ਭਰਾ, ਕੋਈ ਮੁੰਡਾ ਨਹੀਂ ਡਾਂਗ ਲੈ ਕੇ ਆਇਆ। ਮੈਂ ਇਹਨਾਂ ਤੋਂ ਡਰਦਾ ਭੱਜਾ। ਮੈਨੂੰ ਭਾਜੀ ਝੂਠ ਨਾ ਮਾਰਿਓ, ਤੁਹਾਡੇ ਹੁੰਦਿਆਂ ਮੈਂ ਕਿਸੇ ਨੂੰ ਫੋਨ ਕੀਤਾ? ਇੱਕ ਮਿੰਟ, ਫੋਨ ਕੀਤਾ ਕਿਸੇ ਨੂੰ? ਤੁਹਾਡੇ ਹੁੰਦਿਆਂ ਝੂਠ ਨਾ ਮਾਰਿਓ ਤੁਸੀਂ। ਚਲੋ ਇਹ ਜੇ ਮੈਂ ਫੋਨ ਕੀਤਾ ਕਿਸੇ ਨੂੰ?
ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਬੰਦੇ, ਉਹ ਕੌਣ ਹੈ?
ਉਹ ਵੀਰ ਜੀ, ਮੈਨੂੰ ਕੀ ਪਤਾ ਕੌਣ ਸੀ। ਮੈਂ ਕਿਸੇ ਨੂੰ ਫੋਨ ਕੀਤਾ ਜਾਂ ਕੁਛ? ਦੱਸੋ ਮੈਨੂੰ ਜੇ ਕੋਈ ਤਾਂ ਕਿਸੇ ਨੂੰ। ਤੇ ਤੇ ਵੀਰ ਜੀ, ਆਟੋ ਜਾਂ ਆਟੋ ਚਲਾਉਣ ਵਾਲੇ ਨੂੰ ਜਾਣਦੇ ਆ, ਤੁਹਾਨੂੰ ਨਹੀਂ ਕੋਈ ਜਾਣਦਾ। ਤੁਸੀਂ ਨਹੀਂ ਵਾਦੀਆਂ ਲੈਣ ਜਾਂਦੇ ਜੇ, ਪੀਂਦੇ ਜੇ, ਤੁਹਾਨੂੰ ਨਹੀਂ ਕੋਈ ਜਾਣਦਾ। ਕੌਣ ਪੀ ਵੇਚਦਾ ਵਾ?
ਤੇਰਾ ਆਟੋ ਦੀ ਚਾਬੀ ਕਿੱਥੇ ਆ ਓਏ? ਆਟੋ ਦੀ ਚਾਬੀ ਕਿੱਥੇ ਆ ਤੇਰੀ?
ਨਹੀਂ, ਆਟੋ ਸੈਲਫ ਸਟਾਰਟ ਨਹੀਂ ਹੈ, ਧੱਕਾ ਸਟਾਰਟ ਹੈ।
ਹੈਂ, ਚਲ ਆ ਗੱਡੀ 'ਚ ਬਹਿ, ਚਲ ਆ।
ਸ਼ੁਰੂ ਪਾ ਕੇ ਕੋ ਲੈਣ ਗਏ, ਪੈਸੇ ਲੱਗ ਭੱਜ ਗਏ ਉਹ ਨਾ।
ਓਏ ਐਵੇਂ ਭਾਜੀ ਇਹ ਝੂਠ ਮਾਰੀ ਜਾਂਦੇ ਆ। ਭਾਜੀ ਮੈਂ ਪੀਣਾ ਹਾਂ ਭਾਜੀ। ਮੈਂ ਭਾਜੀ ਆਟੋ ਮੇਰਾ ਸਟਾਰਟ ਹੀ, ਮੈਂ ਤਦ ਭੱਜਾ ਵਾਂ।
ਮੈਂ ਗੱਡੀ 'ਚ, ਗੱਡੀ 'ਚ ਬਹਿ।
ਤੇ ਉਹਨਾਂ ਨੂੰ ਉਹ ਬਾਈਟ ਦੇ ਦਿਓ ਉਹਨਾਂ ਨੂੰ, ਜਿਹੜੀ ਇਹਦੀ ਚਿੱਟੇ ਵਾਲੀ ਆ, ਜਿਹੜੀ ਜੇ ਸਮਾਨ ਕੱਢ ਕੇ
ਮੈਂ ਮੈਂ ਤੇਰੇ ਬਹਿਣ ਦੀ ਲੋੜ ਤੇ ਨਹੀਂ।
ਤੁਸੀਂ ਇਹਦੇ ਨਹੀਂ, ਕੋਈ ਗੱਲ ਨਹੀਂ, ਇੱਥੇ ਵਿੱਚ ਅ, ਇੱਕ ਜਣਾ ਬਹਿ ਜਾਓ ਤੁਸੀਂ, ਆ ਜਾਂਦੇ ਮੁਲਾਜ਼ਮ।
ਚੱਲ ਚੱਲ ਜਾ ਚੱਲ ਬਹਿ ਜਾ।
ਇੱਥੇ ਬਹਿ, ਇੱਥੇ ਬਹਿ, ਇੱਥੇ ਵਿਚਕਾਰ ਬਹਿ।
ਸਾਰੇ ਬੜਾ ਸ਼ਾਤਰ ਜੇ, ਨਾਲ ਇੱਕ ਜਣਾ
ਆ ਬਹਿ, ਬਹਿ ਜਾ, ਬਹਿ ਜਾ ਨਾਲ, ਕੋਈ ਕੋਈ ਗੱਲ ਸ਼ਾਤਰ। ਇੱਕ ਜਣਾ ਬਹਿ ਜਾਓ, ਇੱਕ ਜਣਾ ਬਹਿ, ਬਹਿ, ਇੱਧਰ ਨੂੰ ਬਹਿ ਜਾ, ਅੱਗੇ ਬਹਿ ਜਾ ਤੂੰ।
ਮੈਂ ਬੈਣਾ ਨਾਲ, ਕੋਈ ਨਹੀਂ, ਮੈਂ ਬੈਣਾ।
ਖਰਾਬ ਕਰਦਾ।
ਲੈ ਕੇ ਇੱਥੇ ਭੱਜ ਗਿਆ।
ਇੱਧਰ ਆ ਜਾ, ਇੱਧਰ।
ਮੋਬਾਈਲ ਵੀ ਗਹਿਣੇ ਪਿਆ ਸ਼ੇਰੂ, ਮੇਰਾ ਮੋਬਾਈਲ ਵੀ ਗਹਿਣੇ ਪਿਆ ਕੋ।
ਆ ਲਿਆ ਮੈਂ।
ਬੰਟੀ।
ਚੰਗਾ ਵਾ।
ਕੀ ਆਇਆ ਜੀ?
ਆ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਝ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ। ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਹਥ- ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ, ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ। Thank you, thank you.